ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਸਰਦੀਆਂ ਦੀ ਸਪੈਸ਼ਲ ਬਾਜਰੇ ਦੀ ਰੋਟੀ। ਇਸ ਮੌਸਮ ਦੇ ਵਿੱਚ ਆਮ ਤੌਰ ਤੇ ਪਹਿਲੇ ਸਮਿਆਂ ਦੇ ਵਿੱਚ ਬਾਜਰੇ ਦੀ ਰੋਟੀ ਸਪੈਸ਼ਲ ਤੌਰ ਤੇ ਖਾਧੀ ਜਾਂਦੀ ਸੀ, ਕਿਉਂਕਿ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ। ਇਹ ਆਪਾਂ ਨੂੰ weight loss ਵਿੱਚ ਵੀ ਹੈਲਪ ਕਰਦੀ ਹੈ ਤੇ ਆਪਣੇ ਹਾਰਟ ਲਈ ਵੀ ਬਹੁਤ ਹੀ ਜ਼ਿਆਦਾ ਹੈਲਪਫੁਲ ਹੁੰਦੀ ਹੈ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਗੈਸ ਤੇ ਇੱਕ ਪੈਨ ਰੱਖਾਂਗੇ। ਉਸ ਦੇ ਵਿੱਚ ਮੈਂ ਇੱਕ ਕੌਲੀ ਪਾਣੀ ਦੀ ਐਡ ਕਰ ਲਈ ਹੈ। ਤੁਸੀਂ ਕੋਈ ਵੀ ਮੈਜ਼ਰਮੈਂਟ ਵਾਸਤੇ ਕੌਲੀ ਜਾਂ ਕੱਪ ਲੈ ਸਕਦੇ ਹੋ। ਜਿੰਨਾ ਟਾਈਮ ਆਪਣਾ ਪਾਣੀ ਗਰਮ ਹੋ ਰਿਹਾ ਹੈ, ਓਨਾ ਟਾਈਮ ਆਪਾਂ ਆਟੇ ਨੂੰ ਛਾਣ ਲੈਂਦੇ ਹਾਂ। ਇੱਥੇ ਆਪਾਂ ਇੱਕ ਕੌਲੀ ਪਾਣੀ ਦੀ ਲਈ ਹੈ ਤੇ ਮੈਂ ਇੱਥੇ 1.5 ਕੌਲੀ ਆਟੇ ਦੀ ਲੈ ਰਹੀ ਹਾਂ। ਆਟਾ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਹੈ। ਹੁਣ ਇਸ ਨੂੰ ਆਪਾਂ ਇੱਕ ਵੱਡੇ ਖੁੱਲੇ ਬਰਤਨ ਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਪਾਣੀ ਚੈੱਕ ਕਰਦੇ ਹਾਂ। ਆਪਣੇ ਪਾਣੀ ਨੂੰ ਵੀ ਇੱਕ ਬੋਇਲ ਆ ਚੁੱਕਾ ਹੈ। ਇਹ ਆਪਾਂ ਪੂਰੀ ਤਰ੍ਹਾਂ ਗਰਮ ਕਰਨਾ ਹੈ। ਹੁਣ ਇੱਥੇ ਆਪਾਂ ਆਟੇ ਦੇ ਵਿੱਚ 2 ਤੋਂ 3 ਪਿੰਚ ਨਮਕ ਐਡ ਕਰਾਂਗੇ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਦੇਸੀ ਘਿਓ ਦਾ ਐਡ ਕਰਾਂਗੇ, ਜਿਸ ਦੇ ਨਾਲ ਇਹ ਰੋਟੀਆਂ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਹਨ। ਹੁਣ ਇਸ ਦੇ ਵਿੱਚ ਆਪਾਂ ਰਿੱਝਦਾ ਰਿੱਝਦਾ ਪਾਣੀ ਐਡ ਕਰਾਂਗੇ। ਇਹ ਆਪਾਂ ਥੋੜਾ ਥੋੜਾ ਪਾਣੀ ਐਡ ਕਰਾਂਗੇ ਤੇ ਨਾਲ ਨਾਲ ਆਪਾਂ ਆਟੇ ਨੂੰ ਮਿਕਸ ਕਰੀ ਜਾਵਾਂਗੇ। ਥੋੜਾ ਥੋੜਾ ਪਾਣੀ ਐਡ ਕਰਕੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। 1.5 ਕੌਲੀ ਆਟੇ ਦੇ ਵਿੱਚ ਇੱਕ ਕੌਲੀ ਪਾਣੀ ਦੀ ਆਪਣੀ ਪਰਫੈਕਟ ਮੈਜ਼ਰਮੈਂਟ ਹੈ। ਜੇਕਰ ਤੁਹਾਡੇ ਕੋਲੋਂ ਥੋੜਾ ਵੱਧ ਘੱਟ ਹੋ ਜਾਵੇ, ਜੇਕਰ ਤੁਹਾਨੂੰ ਲੱਗੇ ਕਿ ਆਟਾ ਥੋੜਾ ਪਤਲਾ ਹੋ ਗਿਆ ਹੈ, ਤਾਂ ਤੁਸੀਂ ਇਸ ਦੇ ਵਿੱਚ ਬਾਜਰੇ ਦਾ ਆਟਾ ਹੋਰ ਐਡ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਲੱਗੇ ਕਿ ਥੋੜਾ ਆਟਾ ਜ਼ਿਆਦਾ ਹਾਰਡ ਹੋ ਗਿਆ ਹੈ, ਤਾਂ ਥੋੜਾ ਜਿਹਾ ਤੁਸੀਂ ਇਸ ਦੇ ਵਿੱਚ ਗਰਮ ਪਾਣੀ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਹੁਣ ਇਸ ਨੂੰ ਆਪਾਂ ਮਿਕਸ ਕਰਕੇ 2 ਤੋਂ 3 ਮਿੰਟ ਲਈ ਕਵਰ ਕਰਕੇ ਰੱਖ ਦਵਾਂਗੇ। ਹੁਣ ਆਪਾਂ 3 ਮਿੰਟ ਮਗਰੋਂ ਚੈੱਕ ਕਰਦੇ ਹਾਂ ਤੇ ਆਟਾ ਆਪਣਾ ਕਾਫੀ ਜ਼ਿਆਦਾ ਫੁੱਲ ਚੁੱਕਾ ਹੈ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਮਸਲ ਕੇ ਗੁੰਨ ਲਵਾਂਗੇ। ਇਹ ਆਪਾਂ ਉਸੇ ਤਰ੍ਹਾਂ ਹੀ ਆਟਾ ਗੁੰਨਣਾ ਹੈ ਜਿਸ ਤਰ੍ਹਾਂ ਆਪਾਂ ਸਿੰਪਲ ਕਣਕ ਦਾ ਆਟਾ ਗੁੰਨੀਦਾ ਹੈ। ਇਹ ਦੇਖੋ ਕਿੰਨਾ ਵਧੀਆ ਮੁਲਾਇਮ ਆਟਾ ਬਣ ਕੇ ਤਿਆਰ ਹੋਇਆ ਹੈ। ਹੁਣ ਇਸ ਨੂੰ ਆਪਾਂ ਕਵਰ ਕਰਕੇ 10 ਮਿੰਟ ਲਈ ਰੱਖ ਦਵਾਂਗੇ। 10 ਮਿੰਟ ਹੋ ਚੁੱਕੇ ਹਨ। ਹੁਣ ਆਟਾ ਆਪਾਂ ਦੇਖਦੇ ਹਾਂ, ਕਿੰਨਾ ਵਧੀਆ ਸੌਫਟ ਆਟਾ ਸੈੱਟ ਹੋ ਚੁੱਕਾ ਹੈ। ਫਿਰ ਇਸ ਨੂੰ ਆਪਾਂ ਹੱਥਾਂ ਦੇ ਨਾਲ ਥੋੜਾ ਜਿਹਾ ਮਸਲ ਲਵਾਂਗੇ। ਹੁਣ ਇਸ ਦਾ ਆਪਾਂ ਇੱਕ ਪੇੜਾ ਕਰਾਂਗੇ।
ਪੇੜਾ ਕਰਨ ਤੋਂ ਮਗਰੋਂ ਇਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਪ੍ਰੈਸ ਕਰਾਂਗੇ ਤੇ ਥੋੜਾ ਜਿਹਾ ਇਸ ਤੇ ਆਪਾਂ ਸੁੱਕਾ ਆਟਾ ਲਗਾਵਾਂਗੇ। ਇਹ ਆਟਾ ਮੈਂ ਬਾਜਰੇ ਦਾ ਹੀ ਲਗਾਇਆ ਹੈ। ਤੇ ਦੇਖੋ ਆਪਾਂ ਵੇਲਣੇ ਦੇ ਨਾਲ ਕਿਸ ਤਰ੍ਹਾਂ ਵਧੀਆ ਢੰਗ ਦੇ ਨਾਲ ਰੋਟੀ ਵੇਲ ਰਹੇ ਹਾਂ, ਬਿਲਕੁਲ ਵੀ ਨਹੀਂ ਟੁੱਟ ਰਹੀ। ਜਿਸ ਤਰ੍ਹਾਂ ਆਪਾਂ ਕਣਕ ਦੀ ਰੋਟੀ ਵੇਲਦੇ ਹਾਂ, ਸੇਮ ਉਸੇ ਤਰ੍ਹਾਂ ਘੁੰਮ-ਘੁੰਮ ਕੇ ਆਪਣੀ ਰੋਟੀ ਇਹ ਵੇਲ ਰਹੀ ਹੈ। ਜਿਹੜੇ ਥੋੜੇ ਬਾਲੇ ਤੁਹਾਨੂੰ ਕੰਡੇ ਲੱਗਣ ਕਿ ਥੋੜੇ ਤਿੜਕ ਗਏ ਹਨ, ਤਾਂ ਤੁਸੀਂ ਇਹਨਾਂ ਨੂੰ ਹੱਥਾਂ ਦੇ ਨਾਲ ਕਰ ਸਕਦੇ ਹੋ ਸੈੱਟ। ਤਵਾ ਆਪਣਾ ਗਰਮ ਹੋ ਚੁੱਕਾ ਹੈ, ਹੁਣ ਆਪਾਂ ਇਸ ਤੇ ਰੋਟੀ ਪਾ ਦੇਵਾਂਗੇ। ਇਸ ਤਰ੍ਹਾਂ ਪਕਾਉਣ ਦੇ ਨਾਲ ਕੋਈ ਵੀ ਦੇਖ ਕੇ ਨਹੀਂ ਕਹਿ ਸਕਦਾ ਕਿ ਇਹ ਰੋਟੀ ਆਪਾਂ ਬਾਜਰੇ ਦੀ ਪਕਾਈ ਹੈ ਜਾਂ ਇਹ ਸਿੰਪਲ ਰੋਟੀ ਹੈ। ਸਿਰਫ ਇਹ ਕਲਰ ਤੋਂ ਜਾਂ ਟੇਸਟ ਤੋਂ ਹੀ ਪਤਾ ਲੱਗ ਸਕਦਾ ਹੈ। ਹੁਣ ਆਪਾਂ ਇਸ ਦੀਆਂ ਦੋਨਾਂ ਸਾਈਡਾਂ ਅਲਟ ਪਲਟ ਕਰਕੇ ਦੇਸੀ ਘਿਓ ਲਗਾਵਾਂਗੇ। ਤੇ ਦੇਖੋ ਆਪਣੀ ਬਾਜਰੇ ਦੀ ਰੋਟੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਰਹੀ ਹੈ। ਜੇਕਰ ਤੁਸੀਂ ਸੇਮ ਮੈਜ਼ਰਮੈਂਟ ਦੇ ਨਾਲ ਬਾਜਰੇ ਦੀ ਰੋਟੀ ਬਣਾਉਂਦੇ ਹੋ ਤਾਂ ਤੁਸੀਂ ਕਦੀ ਵੀ ਫੇਲ ਨਹੀਂ ਹੋਵੋਗੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਾਜਰੇ ਦੀ ਰੋਟੀ ਬਣ ਕੇ ਤਿਆਰ ਹੋ ਜਾਵੇਗੀ। ਇਹ ਦੇਖੋ ਕਿੰਨੀ ਵਧੀਆ ਆਪਣੀ ਰੋਟੀ ਬਣ ਕੇ ਤਿਆਰ ਹੋ ਰਹੀ ਹੈ। ਇਸ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਪਲਟ ਕੇ ਥੋੜਾ ਜਿਹਾ ਪ੍ਰੈਸ ਕਰ ਕਰਕੇ ਪਕਾਵਾਂਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ ਜੀ, ਆਪਣੀ ਰੋਟੀ ਬਣ ਕੇ ਤਿਆਰ ਹੈ। ਹੁਣ ਆਪਾਂ ਇੱਕ ਫੁਲਕਾ ਇਸੇ ਤਰ੍ਹਾਂ ਫਿਰ ਚਕਲੇ ਵੇਲਣੇ ਦੇ ਨਾਲ ਪਕਾ ਕੇ ਤੁਹਾਨੂੰ ਦਿਖਾਵਾਂਗੇ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਸਿੰਪਲ ਹੱਥਾਂ ਦੇ ਨਾਲ ਪੇੜਾ ਕਰਕੇ ਉਸ ਨੂੰ ਪ੍ਰੈਸ ਕਰ ਲੈਣਾ ਹੈ ਤੇ ਫਿਰ ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਦੇਖੋ ਵੇਲਣੇ ਦੇ ਨਾਲ ਬਿਲਕੁਲ ਹਲਕੇ ਹੱਥਾਂ ਦੇ ਨਾਲ ਇਸ ਨੂੰ ਆਪਾਂ ਵੇਲੀ ਜਾਣਾ ਹੈ। ਦੇਖੋ ਮੈਂ ਇਸ ਨੂੰ ਪਲਟ ਵੀ ਰਹੀ ਹਾਂ ਤਾਂ ਵੀ ਆਪਣੀ ਰੋਟੀ ਬਿਲਕੁਲ ਨਹੀਂ ਟੁੱਟ ਰਹੀ। ਹੁਣ ਇਸ ਨੂੰ ਵੀ ਆਪਾਂ ਤਵੇ ਤੇ ਸੇਕ ਲੈਂਦੇ ਹਾਂ। ਇਹ ਰੋਟੀ ਵੀ ਆਪਣੀ ਬਣ ਕੇ ਦੇਖੋ ਕਿੰਨੀ ਵਧੀਆ ਤਿਆਰ ਹੋ ਚੁੱਕੀ ਹੈ। ਹੁਣ ਤੁਹਾਨੂੰ ਮੈਂ ਦੱਸਾਂਗੀ ਇੱਕ ਦੂਸਰਾ ਤਰੀਕਾ ਜੋ ਕਿ ਬਿਲਕੁਲ ਆਸਾਨ ਹੈ ਤੇ ਇਸ ਨੂੰ ਕੋਈ ਵੀ ਬਿਗਨਰ ਬਣਾ ਕੇ ਤਿਆਰ ਕਰ ਸਕਦਾ ਹੈ। ਉਸੇ ਤਰ੍ਹਾਂ ਆਪਾਂ ਇੱਕ ਪੇੜਾ ਲਵਾਂਗੇ ਤੇ ਪੇੜੇ ਤੋਂ ਮਗਰੋਂ ਉਹਨਾਂ ਦੋਨਾਂ ਹੱਥਾਂ ਨਾਲ ਆਪਾਂ ਇਸ ਨੂੰ ਪ੍ਰੈਸ ਕਰਕੇ ਥੋੜਾ ਜਿਹਾ ਚੌੜਾ ਕਰ ਲਵਾਂਗੇ। ਤੇ ਹੁਣ ਆਪਾਂ ਇੱਥੇ ਲਵਾਂਗੇ ਬਟਰ ਪੇਪਰ ਤੇ ਉਸ ਦੇ ਉੱਪਰ ਆਪਾਂ ਪੇੜੇ ਨੂੰ ਰੱਖ ਕੇ ਇਸ ਤਰ੍ਹਾਂ ਹਥੇਲੀ ਦੇ ਨਾਲ ਪ੍ਰੈਸ ਕਰ ਕਰਕੇ ਰੋਟੀ ਤਿਆਰ ਕਰ ਲਵਾਂਗੇ। ਇਹ ਰੋਟੀ ਚਕਲੇ ਵੇਲਣੇ ਦੀ ਰੋਟੀ ਨਾਲੋਂ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਦੇਖੋ ਕਿਸੇ ਤਰ੍ਹਾਂ ਦਾ ਵੀ ਇਸ ਦਾ ਕੰਡਾ ਨਹੀਂ ਟੁੱਟਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਫੁਲਕਾ ਆਪਣਾ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਇਸ ਨੂੰ ਹਲਕੇ ਜਿਹੇ ਹੱਥਾਂ ਦੇ ਨਾਲ ਇੱਕ ਹੱਥ ਦੇ ਉੱਪਰ ਰੱਖ ਕੇ ਦੂਸਰੀ ਸਾਈਡ ਤੋਂ ਬਟਰ ਪੇਪਰ ਉਤਾਰ ਦੇਵਾਂਗੇ ਤੇ ਆਪਣੀ ਰੋਟੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਇਸ ਨੂੰ ਆਪਾਂ ਤਵੇ ਤੇ ਪਾ ਕੇ ਸੇਕ ਲਵਾਂਗੇ।
ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਬਾਜਰੇ ਦੀਆਂ ਰੋਟੀਆਂ ਪਕਾ ਸਕਦੇ ਹੋ ਤੇ ਇਸ ਨੂੰ ਇੰਜੋਏ ਕਰ ਸਕਦੇ ਹੋ। ਹੁਣ ਇਹ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਸਿਰਦਰਦੀ ਨਹੀਂ ਲੱਗਦੀ। ਬਹੁਤ ਹੀ ਈਜ਼ੀ ਤਰੀਕਾ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਪਕਾਇਓ, ਖਾਇਓ ਤੇ ਆਪਣਾ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਾ। ਹੁਣ ਆਪਾਂ ਇਸ ਨੂੰ ਸਰਵ ਕਰ ਲਿਆ ਹੈ ਸਾਗ ਤੇ ਨਾਲ, ਇਸ ਦੇ ਨਾਲ ਆਪਾਂ ਘਰ ਦਾ ਅਚਾਰ ਤੇ ਨਾਲ ਮੂਲੀ ਲਈ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਰੋਟੀ ਦੀ ਇੱਕ ਬੁਰਕੀ ਤੋੜ ਕੇ। ਦੇਖੋ ਕਿੰਨੀ ਵਧੀਆ ਰੋਟੀ ਬਣ ਕੇ ਤਿਆਰ ਹੋਈ ਹੈ। ਲਓ ਜੀ, ਆਪਾਂ ਤੇ ਹੁਣ ਇਸ ਨੂੰ ਇੰਜੋਏ ਕਰਨ ਲੱਗੇ ਹਾਂ। ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ ਤੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।